ਤੂੰ ਕੌਣ ਹੁੰਨੀ ਇਹ ਗੱਲ ਪੁੱਛਣ ਵਾਲੀ? ਜਿਹਦੀ ਡਿਮਾਂਡ ਹੋਊਗੀ ਅਸੀਂ ਉਹਨੂੰ ਲੈ ਕੇ ਜਾਵਾਂਗੇ।
ਤੇਰੇ ਨਾਲ ਹਿਸਾਬ ਨਾਲ ਗੱਲ ਕਰਨੀ ਸੀ ਪਹਿਲੀ ਗੱਲ ਤੇ।
ਇੱਕ ਵਾਰ ਵੀ ਇਹ ਗੱਲ ਨਹੀਂ ਸੋਚੀ ਵੀ ਮੈਂ ਇਹ ਜਿਹੜੀਆਂ ਇਹ ਮੈਂ ਗੱਲਾਂ ਕਰ ਰਹੀ ਹਾਂ ਵੀ ਉਹ ਕੁੜੀ ਦਾ ਘਰ ਵੀ ਟੁੱਟ ਸਕਦਾ।
ਮੈਂ ਕਿਸੇ ਦੀ ਗੱਲ ਨਹੀਂ ਸੁਣਦੀ, ਇਹ ਮੇਰੀ ਕਮਜ਼ੋਰੀ ਲਾ ਲਾ, ਕੁਛ ਵੀ ਲਾ ਲਾ, ਇਹ ਗੱਲਾਂ ਮੈਂ ਕਿਸੇ ਦੀਆਂ ਨਹੀਂ ਸੁਣਦੀ।
ਕੋਈ ਨਹੀਂ
ਨਹੀਂ, ਪਰ ਬਹੁਤ ਸਾਰੀ ਵਾਰੀ ਨਾ ਕੁੜੀਆਂ ਚੱਕ 'ਚ ਵੀ ਆ ਜਾਂਦੀਆਂ ਨੇ, ਸੁਖਰੀਤ ਤਾਂ ਨਹੀਂ ਕਿਸੇ ਦੀ ਚੱਕ 'ਚ ਆ ਗਈ? ਤੁਹਾਡਾ ਕੋਈ ਐਗਰੀਮੈਂਟ ਹੋਇਆ ਗੁਰਵਿੰਦਰ ਬਰਾੜ? ਤੁਸੀਂ ਵੀ ਤਾਂ ਆਜ਼ਾਦ ਹੋ, ਤੁਸੀਂ ਵੀ ਤਾਂ ਗਾ ਸਕਦੇ ਹੋ ਕਿਤੇ, ਫਿਰ ਕੱਲਾ ਗੁਰਵਿੰਦਰ ਬਰਾੜ ਤੇ ਸਿਰ ਉਲਾਂਭਾ ਕਿਉਂ? ਕਲਾਕਾਰ ਦੇ ਨਾਲ ਜਦੋਂ ਕੋਈ ਵਿਆਹ ਕਰਾਉਂਦਾ, ਚਲੋ ਇਹ ਉਹਨਾਂ ਦੀ ਪਰਸਨਲ ਗੱਲ ਆ, ਉਹਨੂੰ ਪਤਾ ਹੁੰਦਾ ਵੀ ਕਲਾਕਾਰ ਨੇ ਪਰਫਾਰਮ ਕੀ ਕਰਨਾ, ਉਹ ਕਿੱਥੇ ਜਾਣਾ।
ਹਾਂਜੀ,
ਤੇ ਤੁਹਾਡੇ ਨਾਲ ਐਸੀ ਕਿਉਂ ਤੁਹਾਡੇ ਨਾਲ ਕੋਈ ਖੁੰਦਕਬਾਜੀ ਹੋ ਗਈ ਵੀ ਸੁਖਰੀਤ ਬੁਰੀ ਲੱਗਣ ਲੱਗ ਪਈ, ਸੁਖਰੀਤ ਨੇ ਸਟੇਜਾਂ ਤੇ ਨਹੀਂ ਜਾਣਾ, ਸੁਖਰੀਤ ਨੇ ਗਾਉਣਾ ਨਹੀਂ, ਸੁਖਰੀਤ ਨੇ ਜਿਵੇਂ ਦੱਸਿਆ ਵੀ ਕੱਪੜੇ ਨਹੀਂ ਮੈਚ ਕਰਕੇ ਪਾਉਣੇ?
ਨਹੀਂ, ਮੇਰੇ ਨਾਲ ਨਹੀਂ, ਉਹਨਾਂ ਦਾ ਬਿਹੇਵ ਸ਼ਾਇਦ ਮੈਨੂੰ ਲੱਗਦਾ ਵੀ ਸਾਰਿਆਂ ਨਾਲ ਹੀ ਇਦਾਂ ਦਾ ਹੈ।
ਅੱਛਾ, ਮਤਲਬ ਜਿਹੜੇ ਮਜੀਸ਼ੀਅਨ ਨੇ ਉਹਨਾਂ ਨਾਲ ਵੀ?
ਸ਼ਾਇਦ ਮੈਨੂੰ ਲੱਗ ਰਿਹਾ, ਕਿਉਂਕਿ ਜਦੋਂ ਵੀ ਉਹ ਗੱਲ ਕਰਦੇ ਨੇ ਉਸੇ ਟੋਨ 'ਚ ਹੀ ਗੱਲ ਕਰਦੇ ਨੇ ਹਮੇਸ਼ਾ ਵੀ। ਚਲੋ ਕਿਸੇ ਟਾਈਮ ਤਾਂ ਹੁੰਦਾ ਆ ਬੰਦਾ ਸਹੀ ਗੱਲ ਕਰਦਾ ਆ, ਇਹ ਨਹੀਂ ਗੱਲ ਹੈਗੀ, ਪਹਿਲਾਂ ਕੁਛ ਕੁ ਟਾਈਮ ਸਹੀ ਵੀ ਚੱਲੇ ਵਿੱਚੋਂ।
ਠੀਕ ਹੈ, ਨਹੀਂ, ਪਰ ਕਲਾਕਾਰ ਆ ਜਿਹੜਾ ਹਿੱਟ ਹੀ ਗੁੱਡ ਮਾਰਨਿੰਗ ਵਰਗੇ ਗਾਣੇ ਜਿਹਦੇ ਨੇ ਦੁਗਾਣਿਆਂ ਦੇ ਵਿੱਚ, ਹੋਰ ਕਿੰਨੇ ਗਾਣੇ ਨੇ, ਫੋਰਡ ਵਰਗੇ ਨੇ ਜਾਂ 911 ਜੋ ਵੀ ਉਹਨਾਂ ਦੇ ਗਾਣੇ ਨੇ, ਹਨਾ ਉਹ ਕਲਾਕਾਰ ਦੁਗਾਣਾ ਗਾਇਕੀ ਵਾਲੇ ਗਾਉਣ ਵਾਲੇ ਕਲਾਕਾਰ ਨੂੰ ਤਾਂ ਪਤਾ ਹੁੰਦਾ ਕਿ ਮੇਰਾ ਵੀ ਇੱਕ ਮਿਆਰ ਹੈ, ਸਾਹਿਤਕ ਗੀਤ ਵੀ ਗਾਉਂਦਾ ਬਾਈ, ਸ਼ਿਵ ਦੀ ਕਿਤਾਬ ਵੀ ਗਾਉਂਦਾ, ਪਰ ਉਹਨੂੰ ਇਹ ਤਾਂ ਪਤਾ ਹੁੰਦਾ ਵੀ ਮੇਰਾ ਜਿਹੜਾ ਦੁਗਾਣਾ ਸਾਥੀ ਆ ਉਹ ਵੀ ਮਜ਼ਬੂਤ ਹੋਣਾ ਚਾਹੀਦਾ।
ਜੀ,
ਤੁਹਾਡੀ ਮਜ਼ਬੂਤੀ ਬਾਰੇ ਉਹਨਾਂ ਨੇ ਕਦੇ ਸੋਚਿਆ?
ਉਹਨਾਂ ਦੇ ਨਾਲ ਮੈਨੂੰ ਕੋਈ ਸ਼ਿਕਾਇਤ ਨਹੀਂ ਹੈਗੀ, ਹਨਾ। ਚਲੋ ਜਿੰਨਾ ਵੀ ਪਰਫਾਰਮ ਕਰਦੇ ਆ, ਮੈਂ ਇੱਕ ਗੀਤ ਗਾਵਾਂ, ਦੋ ਗੀਤ ਗਾਵਾਂ, ਪਹਿਲਾਂ ਅਸੀਂ ਜ਼ਿਆਦਾ ਵੀ ਗਾਉਂਦੇ ਸੀ ਸਟੇਜ 'ਤੇ, ਜ਼ਿਆਦਾ ਟਾਈਮ ਮੈਨੂੰ ਮਿਲਦਾ ਸੀਗਾ, ਇਕੱਠੇ ਜਾਂਦੇ ਸੀਗੇ ਦੋਨੋਂ ਸਟੇਜ 'ਤੇ, ਇਕੱਠੇ ਮੇਰਾ ਨਾਮ ਵੀ ਅਨਾਉਂਸ ਹੁੰਦਾ ਸੀਗਾ, ਜਿਹੜਾ ਕਿ ਪਿਛਲੇ ਇੱਕ ਸਾਲ ਤੋਂ ਮੇਰਾ ਨਾਮ ਵੀ ਅਨਾਉਂਸ ਨਹੀਂ ਹੋ ਰਿਹਾ, ਜਿਸ ਪਿੱਛੇ ਆਪਾਂ ਭੱਜੇ ਫਿਰਦੇ ਹਾਂ, ਸੰਘਰਸ਼ ਕਰਦੇ ਹਾਂ ਵੀ ਸਾਡਾ ਇੱਕ ਨਾਮ ਹੋਵੇ, ਦੁਨੀਆ 'ਚ ਸਾਡੀ ਪਹਿਚਾਣ ਹੋਵੇ, ਉਹ ਵੀ ਨਹੀਂ ਹੋ ਰਿਹਾ।
ਠੀਕ ਹੈ, ਠੀਕ ਹੈ, ਅੱਛਾ, ਜ਼ਿਆਦਾ ਕਿਹੜੀ ਗੱਲ ਨੇ ਤੋੜਿਆ ਸੁਖਰੀਤ ਨੂੰ? ਗਾ ਤਾਂ 3 ਸਾਲ ਤੋਂ ਚਲੋ ਵਿਵਾਦ ਵੀ ਆ, ਗੁੱਸੇ ਗਿਲੇ ਵੀ ਨੇ, ਪਰ ਹੁਣ ਕਿਉਂ ਜਿਹੜਾ ਹੈਗਾ ਸੁਖਰੀਤ ਕਹਿੰਦੀ ਆ ਵੀ ਹੁਣ ਤਾਂ ਬਿਲਕੁਲ ਤੂੰ ਤੜਾਕ ਵਾਲਾ ਕੰਮ ਹੋ ਗਿਆ?
ਤੂੰ ਤੜਾਕ ਤਾਂ ਉਹ ਕਈ ਵਾਰ ਪਹਿਲਾਂ ਵੀ ਕਰ ਚੁੱਕੇ ਨੇ। ਮੈਂ ਇਸ ਵਿਸ਼ੇ 'ਤੇ ਚਲੋ ਬਾਈ ਜੀ ਨਾਲ ਮੇਰੀ ਜ਼ਿਆਦਾ ਗੱਲ ਨਹੀਂ ਹੁੰਦੀ, ਕਦੇ ਜਦੋਂ ਚਲੋ ਸ਼ੋਅ 'ਤੇ ਹੁੰਦੇ ਆ ਜਾਂ ਮੈਂ ਗੱਲ ਪਹੁੰਚਾਉਣ ਦੀ ਕੋਸ਼ਿਸ਼ ਵੀ ਕਰਦੀ ਹਾਂ ਵੀ ਚਲੋ ਜਿਹੜੇ ਉਹਨਾਂ ਦੇ ਡਰਾਈਵਰ ਨੇ ਜਾਂ ਕਿਸੇ ਥਰੂ ਮੇਰੀ ਗੱਲ ਉਹਨਾਂ ਤੱਕ ਪਹੁੰਚੇ ਵੀ ਐਂ ਕਿਉਂ ਹੋ ਰਿਹਾ, ਕਿਉਂਕਿ ਕੁਝ ਗੱਲਾਂ ਮੇਰੇ ਨਾਲ ਹੀ ਹੁੰਦੀਆਂ ਨੇ ਜਿਹੜੀਆਂ ਮੈਨੂੰ ਪਤਾ, ਕਿਉਂਕਿ ਉਹਨਾਂ ਦੀ ਵਾਈਫ ਨੇ ਇਹ ਗੱਲ ਕਹੀ ਆ ਵੀ ਗੁਰਵਿੰਦਰ ਨਾਲ ਤੁਸੀਂ ਕੋਈ ਗੱਲ ਨਹੀਂ ਕਰਨੀ, ਤੁਸੀਂ ਮੇਰੇ ਨਾਲ ਗੱਲ ਕਰਨੀ ਆ, ਤੁਹਾਡੇ ਕੱਪੜੇ ਮੈਂ ਡਿਸਾਈਡ ਕਰੂੰਗੀ, ਤੁਸੀਂ ਕਿੰਨੇ ਵਜੇ ਤੁਰਨਾ ਪ੍ਰੋਗਰਾਮ 'ਤੇ ਇਹ ਤੁਹਾਨੂੰ ਮੈਂ ਦੱਸੂੰਗੀ, ਤੁਸੀਂ ਘਰ ਤੋਂ ਜੀਨ ਪਾ ਕੇ ਨਹੀਂ ਆਉਣੀ ਸਾਡੇ ਪ੍ਰੋਗਰਾਮ 'ਤੇ, ਤੁਸੀਂ ਵਾਲ ਖੁੱਲ੍ਹੇ ਨਹੀਂ ਰੱਖ ਸਕਦੇ।
ਨਹੀਂ, ਪਰ ਸਟੇਜ ਤੇ ਤਾਂ ਗੁਰਵਿੰਦਰ ਨੇ ਗਾਉਣਾ, ਬਾਈ ਦੀ ਵਾਈਫ ਨੇ ਥੋੜੀ ਗਾਉਣਾ।
ਫਿਰ ਇਹੀ ਚੀਜ਼ ਤਾਂ ਮੈਨੂੰ ਵੀ ਸਮਝ ਨਹੀਂ ਨਾ ਆ ਰਹੀ, ਕਿਉਂਕਿ ਮੇਰੀ ਵੀ ਫੈਮਿਲੀ ਆ, ਮੇਰਾ ਵੀ ਪਰਿਵਾਰ ਆ।
ਤੁਹਾਨੂੰ ਨਹੀਂ ਲੱਗਿਆ ਵੀ ਮੇਰਾ ਪਰਿਵਾਰ ਦੇ ਵਿੱਚ ਇੱਕ ਮੈਨੂੰ ਸ਼ੱਕੀ ਨਜ਼ਰਾਂ ਨਾਲ ਦੇਖਿਆ ਜਾ ਰਿਹਾ?
ਇਹ ਤਾਂ ਉਹਨਾਂ ਨੂੰ ਸੋਚਣਾ ਚਾਹੀਦਾ ਸੀਗਾ। ਚਲੋ ਉਹ ਤਾਂ ਮੇਰੇ ਹਸਬੈਂਡ ਦਾ ਸੁਭਾਅ ਬਹੁਤ ਚੰਗਾ ਆ, ਜਿਹੜਾ ਮੈਨੂੰ ਸਪੋਰਟ ਕਰਦੇ ਨੇ, ਅਦਰਵਾਈਜ਼ ਉਹਨਾਂ ਨੇ ਕੋਈ ਕਮੀ ਨਹੀਂ ਛੱਡੀ। ਜਿਹੜਾ ਇੱਕਦਮ ਉਹਨਾਂ ਨੇ, ਮੈਨੂੰ ਨਹੀਂ ਪਤਾ ਉਹਨਾਂ ਦੇ ਵਿੱਚ ਆਪਸ ਦੇ ਵਿੱਚ ਕੀ ਗੱਲ ਹੋਈ ਆ ਜਾਂ ਕਿਸ ਗੱਲ ਕਰਕੇ ਉਹਨਾਂ ਨੇ ਮੇਰੇ ਨਾਲ ਇੱਦਾਂ ਟਰੀਟ ਕੀਤਾ, ਹਨਾ। ਮੈਂ ਤਾਂ ਉਹਨਾਂ ਨੂੰ ਇਹ ਵੀ ਗੱਲ ਕਹੀ ਆ, ਮੈਂ ਆਪਣੇ ਲਾਈਫ 'ਚ ਵੀ ਬੋਲਿਆ ਸੀਗਾ ਵੀ ਅਗਰ ਮੇਰੇ 'ਚ ਕੋਈ ਗਲਤੀ ਤੁਹਾਨੂੰ ਲੱਗਦੀ ਆ, ਤੁਸੀਂ ਮੈਨੂੰ ਬੁਲਾਉਂਦੇ ਕਿਉਂ?
ਮੈਂ ਉਹਨਾਂ ਨੂੰ ਪਹਿਲਾਂ ਜਵਾਬ ਵੀ ਦੇ ਚੁੱਕੀ ਹਾਂ ਇੱਕ ਸਾਲ ਪਹਿਲਾਂ।
ਠੀਕ ਹੈ।
ਪਿਛਲੇ ਮਤਲਬ ਸੀਜ਼ਨ ਕਰਕੇ ਜਿਹੜਾ ਵੀ ਸੀਗਾ ਮੈਰਿਜ ਦਾ, ਮੈਂ ਕਿਹਾ ਸੀ ਵੀ ਮੈਂ ਕੰਮ ਨਹੀਂ ਕਰਨਾ, ਮੈਂ ਇੰਨੀਆਂ ਪਾਬੰਦੀਆਂ ਮੈਂ ਨਹੀਂ ਬਰਦਾਸ਼ਤ ਕਰ ਸਕਦੀ।
ਨਹੀਂ, ਫਿਰ ਤੁਸੀਂ ਸੋਨੂ ਵਿਰਕ ਦੇ ਨਾਲ ਵੀ ਪ੍ਰੋਗਰਾਮ ਲਾਉਂਦੇ ਹੋ, ਹੋਰ ਵੀ ਕਈ ਕਲਾਕਾਰਾਂ ਦੇ ਨਾਲ ਪ੍ਰੋਗਰਾਮ, ਫਿਰ ਤੁਹਾਨੂੰ ਇੰਨੀ ਨਾਰਾਜ਼ਗੀ ਕਿਉਂ, ਫਿਰ ਟੁੱਟੇ ਕਿਉਂ ਸੁਖਰੀਤ ਇਹਨਾਂ?
ਜਿਹੜਾ ਸੋਨੂ ਵਿਰਕ ਜਾਂ ਕੋਈ ਵੀ ਹੋਰ ਆਰਟਿਸਟ ਦੇ ਨਾਲ ਮੈਂ ਕੰਮ ਕਰਦੀ ਹਾਂ, ਉਹਦੇ ਵਿੱਚ ਇੱਕ ਰੀਜ਼ਨ ਇਹ ਵੀ ਆ, ਜਦੋਂ ਸ਼ੁਰੂਆਤੀ ਦੌਰ ਦੇ ਵਿੱਚ ਜਦੋਂ ਵੀ ਗੱਲ ਹੋਈ ਆ ਬਾਈ ਜੀ ਨਾਲ, ਪੂਰੀ ਮੀਟਿੰਗ ਹੋਈ ਸੀ, ਉਹਨਾਂ ਦੇ ਜਿਹੜੇ ਆਫਿਸ ਦੇ ਵਿੱਚ ਜਿਹੜੇ ਸੈਕਟਰੀ ਨੇ ਉਹ ਵੀ ਵਿੱਚ ਸੀਗੇ ਮੀਟਿੰਗ ਦੇ ਵਿੱਚ, ਅਸੀਂ ਗੱਲ ਕੀਤੀ ਆ ਜਦੋਂ ਵੀ ਮੈਂ ਆਈ ਆ ਉਹਨਾਂ ਕੋਲ, ਤੇ ਉਦੋਂ ਇਹ ਗੱਲ ਬਾਈ ਜੀ ਨੇ ਖੁਦ ਕਹੀ ਸੀ ਵੀ ਸੁਖਰੀਤ, ਜਦੋਂ ਤੁਸੀਂ ਫ੍ਰੀ ਹੋ ਤੁਸੀਂ ਬਾਹਰ ਕੰਮ ਕਰ ਸਕਦੇ ਹੋ।
ਠੀਕ ਹੈ।
ਜਦੋਂ ਮੇਰਾ ਸ਼ੋਅ ਹੀ ਨਹੀਂ ਹੈਗਾ, ਚਲੋ ਤੁਹਾਡੇ 2 ਰੁਪਈਏ ਆਉਂਦੇ ਨੇ ਤਾਂ ਮੈਨੂੰ ਕੀ ਪ੍ਰੋਬਲਮ ਹੈ ਇਸ ਗੱਲ 'ਚ ਨਾ। ਤਾਂ ਕਰਕੇ ਵੀ ਉਹਨਾਂ ਨੂੰ ਪਤਾ ਹੀ ਹੈ ਸਾਰਾ ਕੁਝ ਵੀ ਮੈਂ ਬਾਹਰ ਕੰਮ ਕਰਦੀ ਹਾਂ, ਕੋਈ ਇਹਦੇ 'ਚ ਲੁਕੋ ਵਾਲੀ ਗੱਲ ਨਹੀਂ, ਮੇਰੇ ਸਾਰੀਆਂ ਪੋਸਟਾਂ ਵੀ ਪਾਈਆਂ ਹੁੰਦੀਆਂ ਨੇ।
ਨਹੀਂ, ਪਰ ਤੁਸੀਂ ਬਾਈ ਕੋਲੇ ਸਟੇਜ ਤੇ ਤਾਂ ਇਕੱਠੇ ਹੁੰਦੇ ਹੀ ਆ, ਉਦੋਂ ਨਹੀਂ ਕਦੇ ਇਹ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਕਿ ਚਲੋ ਤੁਸੀਂ ਮੈਨੂੰ ਕਹਿ ਸਕਦੇ ਹੋ, ਤੁਸੀਂ ਮੇਰੇ ਕਲਾਕਾਰ ਵੀ ਹੋ, ਮੇਰੇ ਸਾਥੀ ਵੀ ਹੋ, ਪਰ ਤੁਹਾਡੀਆਂ ਪਰਿਵਾਰ ਦੇ ਵਿੱਚੋਂ ਜੋ ਮੈਨੂੰ ਕਹਿੰਦਾ ਉਹ ਚੁੱਭਦਾ ਤਾਂ ਹੈ ਹੀ ਨਾ ਬੰਦੇ ਨੂੰ।
ਬਿਲਕੁਲ।
ਕਿਉਂਕਿ ਉਹ ਤਾਂ ਬੰਦੇ ਦੇ ਪਿੰਚ ਕਰਦੀਆਂ ਗੱਲਾਂ, ਫਿਰ ਉਹ ਤੁਸੀਂ ਇਹ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗੁਰਵਿੰਦਰ ਬਾਈ ਤੱਕ?
ਸਟੇਜ ਦੀ ਗੱਲ ਹੁਣ ਇਹ ਆ, ਸਟੇਜ ਤੇ ਇਹ ਸ਼ਰਤ ਰੱਖੀ ਹੋਈ ਹੈ ਵੀ ਜਦੋਂ ਅੱਧਾ ਘੰਟਾ ਪਹਿਲਾਂ ਉਹਨਾਂ ਨੇ ਗਾ ਲਿਆ, ਤੁਸੀਂ ਸਟੇਜ ਤੇ ਬਾਅਦ ਦੇ ਵਿੱਚ ਜਾਓਗੇ, ਇਹ ਮੇਰੇ ਲਈ ਹਦਾਇਤ ਆ।
ਠੀਕ ਹੈ, ਠੀਕ ਹੈ। ਇਹ ਕਿਹਨੇ ਕਰੀ ਆ, ਗੁਰਵਿੰਦਰ ਨੇ?
ਨਹੀਂ, ਇਹ ਉਹਨਾਂ ਦੇ ਘਰੋਂ ਹੀ ਹੋਇਆ ਸਾਰਾ ਕੁਝ, ਪਰ ਹਾਂ ਮੇਰੇ ਤੱਕ ਜਿਹੜੀ ਗੱਲ ਆਈ ਆ ਉਹ ਗੁਰਵਿੰਦਰ ਬਾਈ ਨੇ ਹੀ ਕਹੀ ਆ ਵੀ ਤੁਸੀਂ ਬਾਅਦ ਦੇ ਵਿੱਚ ਆਉਣਾ ਹੈ।
ਠੀਕ ਹੈ।
ਮੈਨੂੰ ਨਹੀਂ ਪਤਾ ਉਹਨਾਂ ਨੂੰ ਘਰੋਂ ਕਿਹਾ ਕਿਸੇ ਨੇ ਜਾਂ ਕਿੱਦਾਂ, ਹਨਾ।
ਠੀਕ ਹੈ।
ਮੈਨੂੰ ਤਾਂ ਫਿਰ ਇਹੀ ਲੱਗਦਾ ਵੀ ਜਦੋਂ ਗੱਲਾਂ ਸਾਰੀਆਂ ਉੱਥੋਂ ਹੁੰਦੀਆਂ ਨੇ, ਹਨਾ, ਮੈਨੇਜ ਉਹ ਕਰਦੇ ਨੇ, ਤਾਂ ਫਿਰ ਉਹਨਾਂ ਨੇ ਕਿਹਾ ਹੋਣਾ।
ਠੀਕ ਹੈ।
ਅੱਧਾ ਘੰਟਾ ਬਾਅਦ ਦੇ ਵਿੱਚ ਤੁਸੀਂ ਸਟੇਜ ਤੇ ਆਉਣਾ ਆ। ਜਦੋਂ ਸਟੇਜ the and ਹੋ ਗਿਆ, ਉਸ ਤੋਂ 15 ਮਿੰਟ ਪਹਿਲਾਂ ਤੁਸੀਂ ਉੱਤਰ ਜਾਣਾ, ਫਿਰ ਗੱਲ ਕਿਵੇਂ ਕਰੂਗਾ ਬੰਦਾ, ਤੁਸੀਂ ਦੱਸੋ?
ਠੀਕ ਹੈ।
ਤੁਸੀਂ ਇੱਕ ਰੂਮ ਦੇ ਵਿੱਚ ਤਿਆਰ ਨਹੀਂ ਹੋ ਸਕਦੇ।
ਠੀਕ ਹੈ।
ਤੁਸੀਂ ਕੋਈ ਵੀ ਗੱਲ ਕਰਨੀ ਆ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ, ਉਹਨਾਂ ਨਾਲ ਤੁਸੀਂ ਫੋਨ ਤੇ ਵੀ ਗੱਲ ਨਹੀਂ ਕਰ ਸਕਦੇ।
ਠੀਕ ਹੈ।
ਠੀਕ ਹੈ। ਇੱਕ ਗੱਡੀ 'ਚ ਤੁਸੀਂ ਨਹੀਂ ਜਾ ਸਕਦੇ।
ਠੀਕ ਹੈ। ਇਕੱਠੇ ਖਾਣ ਵੀ ਨਹੀਂ ਦਿੰਦੇ ਹੁਣ ਫਿਰ ਤਾਂ?
ਨਾ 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 ਜੀ, ਭੁੱਲ ਜਾਓ।
ਨਹੀਂ ਫਿਰ ਪਰ ਇਸ ਦੌਰ ਦੇ ਵਿੱਚ ਆਪਦੇ ਆਪ ਨੂੰ ਤੁਸੀਂ ਫਿਰ ਮਤਲਬ ਜਦੋਂ ਬੰਦੇ ਤੇ ਇੰਨੀਆਂ ਸਾਰੀਆਂ ਚੀਜ਼ਾਂ ਚੱਲਦੀਆਂ, ਬੰਦਾ ਆਪਦੇ ਆਪ ਨੂੰ ਕਦੇ ਸਟੇਜ ਤੇ ਵੀ ਇਕੱਲਾ ਜਿਹਾ ਮਹਿਸੂਸ ਕੀਤਾ, ਰੋਏ ਵੀ ਹੋ ਫਿਰ ਕਦੇ ਉਸ ਦਾ ਸਾਰੇ ਦੌਰ ਦੇ ਵਿੱਚ?
ਬਿਲਕੁਲ, ਜਦੋਂ ਮਨ ਦੁਖਦਾ ਹੈ, ਇੱਕ ਆਰਟਿਸਟ ਹੁੰਦਾ ਨਾ ਜਿਹੜਾ, ਉਹ ਫੁੱਲਾਂ ਵਰਗਾ ਹੁੰਦਾ, ਬੜਾ ਆਪਣਾ ਜਜ਼ਬਾਤੀ ਜਿਹਾ ਮਨ ਹੁੰਦਾ ਵੀ ਐਂ ਹੁੰਦਾ ਘਰੋਂ ਆਪਾਂ ਐਂ ਸੋਚ ਕੇ ਜਾਂਦੇ ਹਾਂ ਵਧੀਆ ਤਿਆਰ ਹੋ ਕੇ ਵੀ ਅੱਛਾ ਪਰਫੋਰਮ ਕਰਨਾ ਅੱਜ, ਫਿਰ ਤੁਹਾਨੂੰ ਉਧਰੋਂ ਕੋਈ ਨਾ ਕੋਈ ਗੱਲ ਮਿਲ ਜਾਂਦੀ ਆ ਜਾਂ ਕੋਈ ਗੱਲ ਤੁਹਾਡੇ ਨਾਲ ਇਹੋ ਜਿਹੀ ਸਵੇਰੇ ਸਵੇਰੇ ਹੀ ਹੋ ਜਾਂਦੀ ਆ, ਫਿਰ ਉਹ ਮੂਡ ਰਹਿੰਦਾ ਨਹੀਂ ਨਾ, ਫਿਰ ਉਹ ਦਿਲ ਰੋਂਦਾ ਆ। ਆਪਾਂ ਕਿਸੇ ਨੂੰ ਸ਼ੋਅ ਨਹੀਂ ਨਾ ਕਰ ਸਕਦੇ ਵੀ ਸਾਡੇ ਨਾਲ ਕੀ ਬੀਤ ਰਹੀ ਆ ਅੰਦਰੋਂ ਅੰਦਰੀ, ਹਨਾ, ਜਾਂ ਕੀ ਸਾਡੇ ਨਾਲ ਚੱਲ ਰਿਹਾ।